ਅੱਜ ਮੈਂ ਤੁਹਾਡੇ ਲਈ ਬਹੁਤ ਹੀ ਟੇਸਟੀ ਵਧੀਆ ਰੈਸਪੀ ਲੈ ਕੇ ਆਈ ਹਾਂ। ਇਹ ਜਿਹੜੀ ਰੈਸਪੀ ਆਪਾਂ ਵੇਸਣ ਤੇ ਸੂਜੀ ਨਾਲ ਬਣਾ ਕੇ ਤਿਆਰ ਕਰਾਂਗੇ, ਇਹ ਤੇਰਾਂ ਤੋਂ ਚੌਦਾਂ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਸਵਾਦ ਬਣਦੀ ਹੈ ਤੇ ਮੂੰਹ ਦੇ ਵਿੱਚ ਘੁਲਣ ਵਾਲੀ ਇਹ ਮਠਿਆਈ ਆਪਾਂ ਅੱਜ ਬਣਾ ਕੇ ਤਿਆਰ ਕਰਾਂਗੇ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਸਾਰੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਮੈਂ ਇੱਕ ਪਤੀਲੀ ਲੈ ਲਈ ਸਟੀਲ ਦੀ, ਉਹਦੇ ਵਿੱਚ ਮੈਂ ਅੱਧੀ ਕੌਲੀ ਚੀਨੀ ਦੀ ਪਾਤੀ ਹੈ ਤੇ ਨਾਲ ਮੈਂ ਡੇਢ ਕੌਲੀ ਪਾਣੀ ਪਾ ਦਿੱਤਾ ਹੈ। ਤੇ ਇਹਦੀ ਆਪਾਂ ਪਹਿਲੇ ਚਾਸ਼ਨੀ ਤਿਆਰ ਕਰਨੀ ਆ। ਪਾਣੀ ਆਪਾਂ ਨੂੰ ਜ਼ਿਆਦਾ ਨਹੀਂ ਪਾਣਾ, ਬਸ ਓਨਾ ਕੁ ਹੀ ਪਾਣਾ ਹੈ। ਮੇਜ਼ਰਮੈਂਟ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੀ। ਤੇ ਡੇਢ ਕੌਲੀ ਆਪਾਂ ਨੇ ਪਾਣੀ ਇਹਦੇ ਵਿੱਚ ਪਾ ਦਿੱਤਾ ਹੈ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਹਾਈ ਫਲੇਮ ਦੇ ਉੱਤੇ ਇੱਕ ਚਾਸ਼ਨੀ ਤਿਆਰ ਕਰਨੀ ਹੈ। ਚਾਸ਼ਨੀ ਇੱਕ ਜਾਂ ਦੋ ਤਾਰ ਦੀ ਨਹੀਂ, ਬਸ ਆਪਾਂ ਨੇ ਚੀਨੀ ਨੂੰ ਮੈਲਟ ਕਰਨਾ ਹੈ। ਇੰਨਾ ਕੁ ਹੀ ਆਪਾਂ ਨੇ ਚਾਸ਼ਨੀ ਇਸ ਤਰੀਕੇ ਨਾਲ ਹੀ ਬਣਾਉਣੀ। ਇੱਕ ਇਲਾਚੀ ਪਾਤੀ ਮੈਂ, ਹਰੀ ਇਲਾਚੀ ਹੈ ਜਿਹੜੀ, ਉਹ ਪਾ ਦਿੱਤੀ ਹੈ ਤੇ ਇਹਨੂੰ ਆਪਾਂ ਦੋ ਕੁ ਬੋਇਲ ਆਉਣ ਤੱਕ ਇਹਨੂੰ ਚੰਗੀ ਤਰ੍ਹਾਂ ਉਬਾਲ ਲਵਾਂਗੇ। ਉਹ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਤੇ ਨਾਲ ਹੀ ਮੈਂ ਰੱਖ ਲਈ ਕੜਾਈ ਤੇ ਕੜਾਈ ਦੇ ਵਿੱਚ ਆਪਾਂ ਪਹਿਲਾਂ ਪਾਵਾਂਗੇ ਦੋ ਵੱਡੇ ਚਮਚ ਸੂਜੀ। ਬਰੀਕ ਮੋਟੀ ਜਿਹੜੀ ਵੀ ਤੁਹਾਡੇ ਕੋਲ ਸੂਜੀ ਹੈ, ਤੁਸੀਂ ਉਹ ਲੈ ਸਕਦੇ ਹੋ। ਤੇ ਆਪਾਂ ਇਹਨੂੰ ਹਲਕਾ ਜਿਹਾ ਰੋਸਟ ਕਰ ਲਾਂਗੇ, ਸੂਜੀ ਨੂੰ ਫੈਲਾ ਲਵਾਂਗੇ ਤੇ ਹੁਣ ਨਾਲ ਹੀ ਆਪਾਂ ਇਹਦੇ ਪਾ ਦੇਵਾਂਗੇ ਤਿੰਨ ਵੱਡੇ ਚਮਚ ਵੇਸਣ। ਕੁਆਂਟੀਟੀ ਫਿਰ ਧਿਆਨ ਨਾਲ ਦੇਖੋ ਕਿ ਤਿੰਨ ਵੱਡੇ ਚਮਚ ਵੇਸਣ ਤੇ ਦੋ ਚਮਚ ਆਪਾਂ ਸੂਜੀ ਲਈ ਹੈ, ਉਹਦੇ ਹਿਸਾਬ ਨਾਲ ਅੱਧੀ ਕੌਲੀ ਮੈਂ ਚੀਨੀ ਦੇ ਲਈ ਹੈ। ਤੇ ਬਾਕੀ ਮਿੱਠਾ ਹਿਸਾਬ ਆਪਣੇ ਹਿਸਾਬ ਨਾਲ ਤੁਸੀਂ ਘੱਟ ਜਾਂ ਵੱਧ ਵੀ ਕਰ ਸਕਦੇ ਹੋ। ਤੇ ਇਹਨੂੰ ਆਪਾਂ ਦੋਨੋਂ ਚੀਜ਼ਾਂ ਨੂੰ ਡਰਾਈ ਰੋਸਟ ਕਰਨਾ ਹੈ, ਆਪਾਂ ਘਿਓ ਨਹੀਂ ਪਾਣਾ, ਕੁਝ ਵੀ ਨਹੀਂ ਪਾਣਾ ਆਪਾਂ ਹੋਰ। ਤੇ ਦੋਨਾਂ ਚੀਜ਼ਾਂ ਨੂੰ ਆਪਾਂ ਡਰਾਈ ਰੋਸਟ ਕਰਾਂਗੇ। ਇਹਨੂੰ ਡਰਾਈ ਰੋਸਟ ਕਰਦੇ ਆਪਾਂ ਨੂੰ ਪੰਜ ਤੋਂ ਛੇ ਮਿੰਟ ਵੀ ਲੱਗ ਸਕਦੇ ਨੇ। ਤੇ ਜਿਹੜੀ ਗੈਸ ਦੀ ਫਲੇਮ ਹੈ, ਉਹਨੂੰ ਆਪਾਂ ਮੀਡੀਅਮ ਟੂ ਲੋ ਹੀ ਰੱਖਾਂਗੇ, ਜ਼ਿਆਦਾ ਆਪਾਂ ਹਾਈ ਫਲੇਮ ਦੇ ਉੱਤੇ ਨਹੀਂ ਭੁੰਨਣਾ ਇਹਨੂੰ। ਤੇ ਪਹਿਲਾਂ ਰੋਸਟ ਕਰ ਲਵਾਂਗੇ, ਉਹਦੇ ਨਾਲ ਕੀ ਹੁੰਦਾ ਕਿ ਸਾਡਾ ਜਿਹੜਾ ਕੰਮ ਹੈ ਥੋੜਾ ਸੌਖਾ ਹੋ ਜਾਏਗਾ ਤੇ ਛੇਤੀ ਵੀ ਹੋ ਜਾਏਗਾ। ਤੇ ਹਲਕਾ ਜਿਹਾ ਆਪਾਂ ਕੱਚਾ ਪਨ ਜਿਹੜਾ ਉਹ ਕੱਢਣਾ, ਬਸ ਆਪਾਂ ਨੇ ਜ਼ਿਆਦਾ ਕਲਰ ਇਹਦਾ ਨਹੀਂ ਬਦਲਣਾ ਹੈਗਾ, ਜਿੰਨਾ ਵੀ ਵੇਸਣ ਦਾ ਕੱਚਾਪਨ ਹੈ ਉਹ ਨਿਕਲ ਜਾਏਗਾ। ਤੇ ਇਸੇ ਕਰਕੇ ਆਪਾਂ ਜਿਹੜੀ ਫਲੇਮ ਹੈ ਉਹਨੂੰ ਆਪਾਂ ਲੋ ਹੀ ਰੱਖਣਾ ਹੈ ਤੇ ਲਗਾਤਾਰ ਇਹਨੂੰ ਚਲਾਉਂਦੇ ਰਵਾਂਗੇ, ਬਿਲਕੁਲ ਵੀ ਆਪਾਂ ਨੇ ਛੱਡਣਾ ਨਹੀਂ ਹੈ, ਨਹੀਂ ਤਾਂ ਕੀ ਹੋਏਗਾ ਕਿ ਵੇਸਣ ਆਪਣਾ ਜਲ ਵੀ ਸਕਦਾ ਹੈ ਤੇ ਉਹਦੇ ਨਾਲ ਆਪਣੀ ਫਿਰ ਰੈਸਪੀ ਖਰਾਬ ਹੋ ਜਾਏਗੀ। ਇਸੇ ਤਰ੍ਹਾਂ ਆਪਾਂ ਨੇ ਇਹਨੂੰ ਲਗਾਤਾਰ ਚਲਾਈ ਜਾਣਾ ਨਾਲ ਦੀ ਨਾਲ। ਤਾਂ ਦੇਖੋ ਥੋੜਾ ਥੋੜਾ ਜਿਹਾ ਹਲਕਾ ਹਲਕਾ ਇਹ ਕਲਰ ਚੇਂਜ ਹੋਣ ਲੱਗ ਗਿਆ। ਇਹਦਾ ਕਲਰ ਆਪਾਂ ਨੇ ਨਹੀਂ ਚੇਂਜ ਕਰਨਾ, ਬਸ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਡਰਾਈ ਰੋਸਟ ਕਰੀ ਜਾਣਾ, ਬਸ ਇਹ ਤੋਂ ਵੱਧ ਆਪਾਂ ਜਿਹੜਾ ਇਹਦਾ ਕਲਰ ਨਹੀਂ ਬਦਲਣਾ ਹੈਗਾ। ਤੇ ਆਪਾਂ ਇਹ ਜਿਹੜੀ ਮਠਿਆਈ ਬਹੁਤ ਹੀ ਵਧੀਆ ਤੇ ਸਵਾਦ ਬਣਦੀ ਹੈ ਤੇ ਆਪਾਂ ਜਿਵੇਂ ਬਾਜ਼ਾਰ 'ਚ ਖਾਂਦੇ ਹਾਂ, ਉਹ ਤੋਂ ਵੀ ਕਈ ਵਾਰੀ ਬਾਜ਼ਾਰ 'ਚ ਕੀ ਹੁੰਦਾ ਕਿ ਕਈ ਵਾਰੀ ਗੰਦੇ ਮੰਦੇ ਹੱਥਾਂ ਨਾਲ ਬਣਾਉਂਦੇ ਨੇ ਜਾਂ ਫਿਰ ਹੁਣ ਜਿਹੜੀ ਆਪਾਂ ਘਰ ਬਣਾਵਾਂਗੇ, ਇਹਨੂੰ ਆਪਾਂ ਨੂੰ ਪਤਾ ਹੈ ਕਿ ਆਪਾਂ ਨੇ ਕਿਹੜੀ ਕਿਹੜੀ ਚੀਜ਼ ਦੇ ਵਿੱਚ ਪਾਈ ਹੈ ਤੇ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਆਪਾਂ ਘਰੇ ਬਣਾ ਕੇ ਇਹਨੂੰ ਤਿਆਰ ਕਰ ਸਕਦੇ ਹਾਂ। ਤੇ ਦਸ ਤੋਂ ਪੰਦਰਾਂ ਮਿੰਟ ਜਾਂ ਬਾਰਾਂ ਮਿੰਟ ਦੇ ਵਿੱਚ ਇਹ ਆਪਣੀ ਰੈਸਪੀ ਬਣ ਕੇ ਤਿਆਰ ਹੋ ਜਾਂਦੀ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਰੈਸਪੀ। ਜਦ ਘਰ ਕੋਈ ਆ ਜਾਂਦਾ ਤੇ ਆਪਾਂ ਇਹਨੂੰ ਬਣਾ ਸਕਦੇ ਹਾਂ। ਤੇ ਘਰ ਕਦੇ ਵੀ ਜਦੋਂ ਆਪਣਾ ਮਿੱਠਾ ਖਾਣ ਨੂੰ ਜੀਅ ਕਰੇ ਤਾਂ ਵੀ ਆਪਾਂ ਇਹ ਰੈਸਪੀ ਬਹੁਤ ਹੀ ਆਰਾਮ ਨਾਲ ਘਰ ਬਣਾ ਕੇ ਖਾ ਸਕਦੇ ਹਾਂ। ਤਾਂ ਦੇਖੋ, ਇਹਨੂੰ ਆਪਾਂ ਲਗਾਤਾਰ ਇਸੇ ਤਰ੍ਹਾਂ ਡਰਾਈ ਰੋਸਟ ਕਰੀ ਜਾਣਾ। ਕਲਰ ਹਲਕਾ ਹਲਕਾ ਜਿਹਾ, ਬਿਲਕੁਲ ਹੀ ਹਲਕਾ ਜਿਹਾ ਚੇਂਜ ਹੋ ਰਿਹਾ, ਜ਼ਿਆਦਾ ਆਪਾਂ ਨੇ ਇਹਦਾ ਕਲਰ ਨਹੀਂ ਚੇਂਜ ਹੋਣਾ। ਇੱਕ ਇਹਦੇ ਵਿੱਚੋਂ ਖੁਸ਼ਬੂ ਜਿਹੀ ਨਿਕਲਣ ਲੱਗ ਜਾਂਦੀ ਹੈ ਨਾ ਜਦੋਂ, ਤੇ ਇਹਦਾ ਮਤਲਬ ਕਿ ਜਿਹੜਾ ਆਪਣਾ ਵੇਸਣ ਹੈ ਭੁੰਨਿਆ, ਹੁਣ ਥੋੜ੍ਹਾ ਥੋੜ੍ਹਾ ਭੁੰਨਣਾ ਸਟਾਰਟ ਹੋ ਗਿਆ। ਤੇ ਬਸ ਆਪਾਂ ਹੁਣ ਆਪਣਾ ਜਿਹੜਾ ਵੇਸਣ ਹੈ, ਇਹ ਆਪਾਂ ਨੇ ਭੁੰਨ ਕੇ ਤਿਆਰ ਕਰ ਲੈਣਾ। ਜਿਹੜੀ ਫਲੇਮ ਹੈ ਬਿਲਕੁਲ ਹੀ ਮੈਂ ਲੋ ਕੀਤੀ ਹੋਈ ਹੈ। ਲੋ ਫਲੇਮ ਦੇ ਉੱਤੇ ਕੀ ਹੈ ਕਿ ਆਪਣਾ ਵੇਸਣ ਬਹੁਤ ਵਧੀਆ ਭੁੰਨ ਕੇ ਤਿਆਰ ਹੁੰਦਾ ਹੈ। ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਇੱਕ ਇੱਕ ਚਮਚ, ਜਿਹਦੇ ਨਾਲ ਆਪਾਂ ਚੌਲ ਖਾਂਦੇ ਹਾਂ, ਇੱਕ ਚਮਚ ਦੇਸੀ ਘਿਓ ਪਾਇਆ ਮੈਂ, ਜ਼ਿਆਦਾ ਘਿਓ ਵੀ ਨਹੀਂ ਪਾਉਣਾ ਆਪਾਂ ਨੇ। ਤੇ ਬਹੁਤ ਹੀ ਹੈਲਦੀ ਜਿਹੀ ਰੈਸਪੀ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈ। ਤਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਲਗਾਤਾਰ ਇਸੇ ਤਰ੍ਹਾਂ ਚਲਾ ਲਵਾਂਗੇ। ਹੁਣ ਇਹ ਤੋਂ ਬਾਅਦ ਆਪਾਂ ਨੇ ਪੰਜ ਤੋਂ ਸੱਤ ਮਿੰਟ ਇਸੇ ਤਰ੍ਹਾਂ ਹੀ ਲਗਾਤਾਰ ਇਹਨੂੰ ਚਲਾਉਂਦੇ ਰਹਿਣਾ ਹੈ। ਹੁਣ ਦੇਖੋ, ਇਹਦਾ ਕਲਰ ਵੀ ਚੇਂਜ ਨਹੀਂ ਹੋਇਆ ਤੇ ਆਪਣਾ ਵੇਸਣ ਵੀ ਚੰਗੀ ਤਰ੍ਹਾਂ ਭੁੰਨ ਗਿਆ। ਤਾਂ ਇਹਦੇ ਵਿੱਚ ਦੇਖੋ ਜਿੰਨੀ ਵੀ ਗੁਠਲੀ, ਕੋਈ ਨਹੀਂ ਗੁਠਲੀ ਬਣਨੀ ਚਾਹੀਦੀ। ਤਾਂ ਲਗਾਤਾਰ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਚਲਾਉਂਦੇ ਰਵਾਂਗੇ ਤਾਂ ਕਿ ਘਿਓ ਤੇ ਜਿਹੜਾ ਵੇਸਣ ਸੂਜੀ ਚੰਗੀ ਤਰ੍ਹਾਂ ਸਾਰੀ ਚੀਜ਼ਾਂ ਮਿਕਸ ਹੋ ਜਾਣ। ਹਜੇ ਵੀ ਫਲੇਮ ਨੂੰ ਮੈਂ ਲੋ ਹੀ ਰੱਖਿਆ ਹੋਇਆ, ਹਾਈ ਕਰਨੀ ਨਾ ਹੀ ਮੀਡੀਅਮ ਟੂ ਲੋ ਕਰਨੀ ਹੈ। ਤਾਂ ਦੇਖੋ, ਹੁਣ ਆਪਾਂ ਨੇ ਇਹਦੇ ਵਿੱਚ ਪਾ ਦੇਣੀ ਹੈ ਚਾਸ਼ਨੀ। ਚਾਸ਼ਨੀ ਜਿਹੜੀ ਆਪਾਂ ਨੇ ਥੋੜ੍ਹੀ ਥੋੜ੍ਹੀ ਕਰਕੇ ਪਾਣੀ ਹੈ, ਇਕੱਠੀ ਨਹੀਂ ਪਾਣੀ, ਫਿਰ ਇਹਦੇ ਵਿੱਚ ਗੁਠਲੀਆਂ ਬਣ ਜਾਂਦੀਆਂ ਨੇ, ਫਿਰ ਆਪਾਂ ਨੂੰ ਮੁਸ਼ਕਲ ਹੋ ਜਾਏਗੀ ਰੈਸਪੀ ਬਣਾਉਣ 'ਚ। ਥੋੜ੍ਹਾ ਥੋੜ੍ਹਾ ਜਿਹਾ ਕਰਕੇ ਆਪਾਂ ਇਹਦੇ ਵਿੱਚ ਚਾਸ਼ਨੀ ਪਾਵਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੰਨਾ ਆਪਾਂ ਨੇ ਮਿਕਸ ਕਰਨਾ ਹੈ ਜਿਵੇਂ ਆਪਾਂ ਆਟੇ ਦਾ ਡੋ ਤਿਆਰ ਕਰਦੇ ਹਾਂ, ਇਸ ਫਾਰਮ ਦੇ ਵਿੱਚ ਆ ਜਾਣੀ ਚਾਹੀਦੀ ਹੈ। ਚਾਸ਼ਨੀ ਪਾਉਣ ਨਾਲ ਜਿਹੜੀ ਆਪਣੀ ਸੂਜੀ ਤੇ ਵੇਸਣ ਹੈ ਇਹ ਫੁੱਲ ਜਾਏਗਾ। ਫੁੱਲਣ ਤੋਂ ਬਾਅਦ ਜਿਹੜੀ ਆਪਣੀ ਮਠਿਆਈ ਹੈ ਸੌਫਟ ਹੋ ਜਾਏਗੀ, ਖਾਣ ਦੇ ਵਿੱਚ ਬਹੁਤ ਸਵਾਦ ਲੱਗੇਗੀ। ਤੇ ਜਿਹੜਾ ਆਪਾਂ ਨੇ ਚਾਸ਼ਨੀ ਦੇ ਵਿੱਚ ਜਿਹੜਾ ਪਾਣੀ ਪਾਉਣਾ ਹੈ ਬਿਲਕੁਲ ਘੱਟ ਤੋਂ ਘੱਟ ਪਾਉਣਾ ਹੈ।
ਇੱਕ ਕੌਲੀ ਆਪਣੀ ਹੋ ਗਈ ਸੀ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਆਪਣਾ ਜਿਹੜਾ ਸਮਾਨ ਹੈ, ਇੱਕ ਕੌਲੀ ਹੋ ਗਿਆ ਸੀ ਵੇਸਣ ਤੇ ਸੂਜੀ ਤੇ ਅੱਧੀ ਕੌਲੀ ਚੀਨੀ ਤੇ ਆਪਾਂ ਡੇਢ ਕੌਲੀ ਇਹਦੇ ਵਿੱਚ ਪਾਣੀ ਐਡ ਕੀਤਾ ਹੈ। ਮੇਜ਼ਰਮੈਂਟ ਬਹੁਤ ਹੀ ਧਿਆਨ ਨਾਲ ਪਾਣਾ ਹੈ। ਜੇ ਆਪਾਂ ਪਾਣੀ ਜ਼ਿਆਦਾ ਪਾਤਾ ਤੇ ਆਪਣੀ ਜਿਹੜੀ ਰੈਸਪੀ ਬਿਲਕੁਲ ਖਰਾਬ ਹੋ ਜਾਂਦੀ ਹੈ ਕਈ ਵਾਰੀ, ਤੇ ਪਾਣੀ ਆਪਾਂ ਬਿਲਕੁਲ ਹਿਸਾਬ ਦਾ ਹੀ ਪਾਣਾ ਹੈ ਇਹਦੇ ਵਿੱਚ। ਬਰਫੀ ਦੇ ਵਿੱਚ ਤੇ ਘੱਟ ਤੋਂ ਘੱਟ ਹੀ ਪਾਣੀ ਪਾਈਏ ਤੇ ਜ਼ਿਆਦਾ ਵਧੀਆ ਰਹੇਗਾ। ਤਾਂ ਦੇਖੋ, ਹੁਣ ਆਪਣੀ ਜਿਹੜੀ ਰੈਸਪੀ ਹੈ ਇਹਦੇ ਨਾਲ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੀ ਹੈ। ਨਾਲ ਦੀ ਇਹਨੂੰ ਆਪਾਂ ਮਿਕਸ ਕਰੀ ਜਾਵਾਂਗੇ ਸੂਜੀ ਤੇ ਵੇਸਣ ਨੂੰ ਆਪਾਂ। ਇਹ ਜਦੋਂ ਐਬਜ਼ੌਰਬ ਹੋ ਜਾਂਦਾ ਤੇ ਇਹ ਫੁੱਲਣਾ ਸਟਾਰਟ ਹੋ ਜਾਂਦੀ ਹੈ ਸੂਜੀ ਆਪਣੀ, ਤੇ ਉਹਦੇ ਨਾਲ ਬਹੁਤ ਹੀ ਵਧੀਆ ਲੱਗਦੀ ਹੈ। ਤਾਂ ਹੁਣ ਦੇਖੋ, ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਇਸੇ ਤਰ੍ਹਾਂ ਹੀ ਲਗਾਤਾਰ ਚਲਾਉਂਦੇ ਹੋਏ ਇਹਨੂੰ ਮਿਕਸ ਕਰ ਲੈਣਾ ਹੈ ਤੇ ਨਾਲ ਦੀ ਨਾਲ ਜਿੰਨੀ ਵੀ ਆਪਾਂ ਚਾਸ਼ਨੀ ਪਾਈਏ ਸਾਰੀ ਐਬਜ਼ੌਰਬ ਹੋ ਜਾਏਗੀ ਤੇ ਆਪਣਾ ਜਿਹੜਾ ਬੈਟਰ ਹੈ ਬਹੁਤ ਹੀ ਗਾੜਾ ਹੋ ਜਾਏਗਾ, ਇੱਕ ਡੋ ਫਾਰਮ ਦੇ ਵਿੱਚ ਆ ਜਾਏਗਾ। ਤਾਂ ਦੇਖ ਸਕਦੇ ਹੋ ਤੁਸੀਂ, ਆਪਣੀ ਬਹੁਤ ਹੀ ਸਵਾਦ ਆਪਣੀ ਬਰਫੀ ਬਣਾ ਬਣਾ ਕੇ ਹੁਣ ਆਪਾਂ ਇਹਨੂੰ ਤਿਆਰ ਕਰਾਂਗੇ। ਆ ਦੇਖੋ, ਹੁਣ ਬਸ ਆਪਾਂ ਦੋ ਕੁ ਮਿੰਟ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਇਹਨੇ ਚਲਾਵਾਂਗੇ। ਦੋ ਮਿੰਟ ਤੋਂ ਬਾਅਦ ਫਿਰ ਆਪਾਂ ਬਾਅਦ 'ਚ ਇਹਨੂੰ ਪਲੇਟ ਦੇ ਵਿੱਚ ਕੱਢਾਂਗੇ। ਆ ਦੇਖੋ, ਆਪਣਾ ਜਿਹੜਾ ਬੈਟਰ ਹੈ ਕਿੰਨਾ ਗਾੜਾ ਹੋ ਚੁੱਕਿਆ ਹੈ। ਆਪਾਂ ਜਿੰਨਾ ਹੋ ਸਕੇ ਇਹਨੂੰ ਗਾੜਾ ਕਰਨਾ ਹੈ, ਫਿਰ ਆਪਣੀ ਜਿਹੜੀ ਬਰਫੀ ਹੈ ਵਧੀਆ ਜੰਮ ਕੇ ਤਿਆਰ ਹੁੰਦੀ ਹੈ। ਤਾਂ ਦੇਖੋ, ਆਪਣਾ ਜਿਹੜਾ ਮਿਕਸਚਰ ਹੈ ਬਿਲਕੁਲ ਹੁਣ ਤਿਆਰ ਹੈ ਆਪਣਾ। ਚਾਸ਼ਨੀ ਆਪਾਂ ਜਿੰਨੀ ਵੀ ਪਾਈ ਸੀ ਬਿਲਕੁਲ ਹੀ ਐਬਜ਼ੌਰਬ ਹੋ ਚੁੱਕੀ ਹੈ ਸੂਜੀ ਤੇ ਮੈਦੇ ਦੇ ਵਿੱਚ, ਵੇਸਣ ਦੇ ਵਿੱਚ। ਹੁਣ ਆਪਾਂ ਜਿਹੜਾ ਅੱਧਾ ਮਿਸ਼ਰਣ ਪਲੇਟ ਦੇ ਵਿੱਚ ਕੱਢ ਲਵਾਂਗੇ, ਅੱਧਾ ਆਪਾਂ ਕੜਾਈ ਦੇ ਵਿੱਚ ਹੀ ਰਹਿਣ ਦੇਵਾਂਗੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਕਲਰ ਪਾਣਾ ਹੈ। ਇਸ ਕਰਕੇ ਆਪਾਂ ਦੋ ਪਾਰਟ 'ਚ ਡਿਵਾਈਡ ਕਰਕੇ ਵੱਖਰਾ ਵੱਖਰਾ ਕਲਰ ਪਾਵਾਂਗੇ। ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਕਲਰ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਇਦਾਂ ਹੀ ਤੁਸੀਂ ਜਮਾ ਸਕਦੇ ਹੋ, ਟੇਸਟ ਵਿੱਚ ਬਿਲਕੁਲ ਵੀ ਫਰਕ ਨਹੀਂ ਆਏਗਾ। ਕਲਰ ਨਾਲ ਕੀ ਹੁੰਦਾ ਕਿ ਦੇਖਣ 'ਚ ਸੋਹਣੀ ਲੱਗਦੀ ਹੈ। ਤੇ ਔਰੇਂਜ ਫੂਡ ਕਲਰ ਮੈਂ ਪਾ ਦਿੱਤਾ ਹੈ, ਤੇ ਤੁਹਾਡੇ ਕੋਲ ਜਿਹੜਾ ਵੀ ਕਲਰ ਹੈ ਉਹੀ ਤੁਸੀਂ ਪਾ ਸਕਦੇ ਹੋ, ਜੇ ਨਹੀਂ ਹੈ ਤਾਂ ਬਿਲਕੁਲ ਨਾ ਪਾਓ ਕੋਈ ਵੀ ਕਲਰ। ਤੇ ਦੇਖੋ, ਇਹ ਇੱਕ ਜਿਹੜਾ ਆਪਣਾ ਇੱਕ ਬੈਟਰ ਤਿਆਰ ਹੋ ਗਿਆ ਤੇ ਦੂਜੇ ਡੋ ਦੇ ਵਿੱਚ ਆਪਾਂ ਪਾਵਾਂਗੇ ਗ੍ਰੀਨ ਫੂਡ ਕਲਰ। ਮੇਰੇ ਕੋਲ ਦੋਨੋਂ ਕਲਰ ਸੀ, ਦੋ ਕਲਰ ਸੀ ਤੇ ਮੈਂ ਦੋਨੋਂ ਕਲਰ ਪਾਤੇ। ਤੁਸੀਂ ਤਿੰਨ ਕਲਰ ਦੀ ਵੀ ਬਣਾ ਸਕਦੇ ਹੋ। ਹੋ ਸਕਦਾ ਹੈ ਵੀ ਜਦੋਂ ਤੁਹਾਨੂੰ ਇੱਕ ਕਲਰ ਦੀ ਪਸੰਦ ਹੈ ਤੇ ਇੱਕੋ ਕਲਰ ਦੀ ਰਹਿਣ ਦਿਓ, ਦੋ ਕਲਰ ਪਾ ਸਕਦੇ ਹੋ, ਤਿੰਨ ਵੀ ਪਾ ਸਕਦੇ ਹੋ। ਜਿੱਦਾਂ ਤੁਹਾਨੂੰ ਵਧੀਆ ਲੱਗਦਾ ਉਸ ਤਰ੍ਹਾਂ ਤੁਸੀਂ ਇਹਨੂੰ ਬਣਾ ਸਕਦੇ ਹੋ। ਤਾਂ ਗ੍ਰੀਨ ਕਲਰ ਆਪਾਂ ਮਿਕਸ ਕਰ ਦਿੱਤਾ, ਇੱਕ ਗ੍ਰੀਨ ਕਲਰ ਹੋ ਗਿਆ ਤੇ ਇੱਕ ਆਪਣਾ ਔਰੇਂਜ ਕਲਰ ਹੋ ਗਿਆ, ਤੇ ਦੋ ਦੇ ਵਿੱਚ ਮੈਂ ਅੱਜ ਇਹਨੂੰ ਬਣਾ ਕੇ ਤਿਆਰ ਕਰਾਂਗੀ। ਤਾਂ ਹੁਣ ਇਹਨੂੰ ਜਿਹੜੀ ਵੀ ਟਰੇ 'ਚ ਜਮਾਣਾ ਉਹਨੂੰ ਪਹਿਲਾਂ ਆਇਲ ਨਾਲ ਗਰੀਸ ਕਰ ਲੈਣਾ। ਤੇ ਹੁਣ ਸਾਰਾ ਬੈਟਰ ਗ੍ਰੀਨ ਵਾਲਾ ਮੈਂ ਇਹਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਟਰੇ ਦੇ ਵਿੱਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲੇ ਸੈੱਟ ਕਰ ਲਵਾਂਗੇ।
ਜਿੱਥੇ ਤੱਕ ਇਹ ਸੈੱਟ ਹੋ ਸਕਦਾ, ਉੱਥੇ ਤੱਕ ਇਹਨੂੰ ਆਪਾਂ ਸੈੱਟ ਕਰਾਂਗੇ। ਹੁਣ ਤਾਂ ਆਪਾਂ ਪਾਵਾਂਗੇ ਔਰੇਂਜ ਵਾਲਾ ਮਿਸ਼ਰਣ। ਔਰੇਂਜ ਕਲਰ ਵਾਲਾ ਵੀ ਬੈਟਰ ਆਪਾਂ ਇਸੇ ਤਰ੍ਹਾਂ ਹੀ ਫੈਲਾ ਦੇਵਾਂਗੇ ਇਹਦੇ ਉੱਪਰ ਉੱਪਰ। ਤੇ ਦੋ ਲੇਅਰ ਵਿੱਚ ਆਪਣੀ ਜਿਹੜੀ ਬਰਫੀ ਬਣ ਕੇ ਤਿਆਰ ਹੁੰਦੀ ਹੈ ਤੇ ਇੰਨੀ ਸਵਾਦ ਤਿਆਰ ਹੋਈ ਸੀ ਇਹ ਬਰਫੀ। ਮੈਂ ਥੋੜ੍ਹਾ ਜਿਹਾ ਟੇਸਟ ਵੀ ਕਰ ਲਿਆ, ਮਿੱਠਾ ਵੀ ਪੂਰਾ ਬਰਾਬਰ ਹੈ, ਨਾ ਤਾਂ ਵੱਧ ਹੈ ਨਾ ਹੀ ਜ਼ਿਆਦਾ ਘੱਟ ਹੈ, ਤੇ ਬਹੁਤ ਹੀ ਸਵਾਦ ਆਪਣੀ ਬਰਫੀ ਬਣ ਕੇ ਤਿਆਰ ਹੋ ਜਾਏਗੀ। ਇਹਨੂੰ ਆਪਾਂ ਫਰੀਜ਼ ਵਿੱਚ ਰੱਖ ਦਾਂਗੇ, ਅੱਧੇ ਘੰਟੇ ਲਈ ਵੀ ਰੱਖ ਸਕਦੇ ਹੋ ਜਾਂ ਫਿਰ ਜੇ ਕੂਲਿੰਗ ਜ਼ਿਆਦਾ ਹੈ ਤੇ ਪੰਦਰਾਂ ਜਾਂ ਫਿਰ ਵੀਹ ਮਿੰਟ ਲਈ ਵੀ ਤੁਸੀਂ ਰੱਖ ਸਕਦੇ ਹੋ। ਜਿੱਦਾਂ ਤੁਹਾਡੀ ਬਰਫੀ ਸੈੱਟ ਹੋ ਜਾਏਗੀ, ਉਹਦੇ ਬਾਅਦ ਇਹਨੂੰ ਆਪਾਂ ਕੱਟ ਕੇ ਤਿਆਰ ਕਰਾਂਗੇ। ਉੱਪਰ ਆਪਣੀ ਮਰਜ਼ੀ ਦੇ ਡਰਾਈ ਫਰੂਟ ਤੁਸੀਂ ਸਜਾ ਸਕਦੇ ਹੋ, ਕਾਜੂ, ਬਦਾਮ, ਕਿਸ਼ਮਿਸ਼, ਜੋ ਵੀ ਤੁਹਾਨੂੰ ਪਸੰਦ ਹੈ, ਪਿਸਤਾ ਵਗੈਰਾ, ਉਹ ਤੁਸੀਂ ਇਹਨੂੰ ਡੈਕੋਰੇਟ ਕਰ ਸਕਦੇ ਹੋ। ਤੇ ਮੈਂ ਉੱਪਰ ਕਾਜੂ ਲਗਾ ਦਿੱਤੇ ਨੇ। ਲਾਈਨ ਵਾਈਜ਼ ਕਾਜੂ ਲਗਾਵਾਂਗੇ ਕਿਉਂਕਿ ਆਪਾਂ ਨੂੰ ਫਿਰ ਕਟਿੰਗ ਕਰਨ 'ਚ ਵੀ ਦਿੱਕਤ ਨਹੀਂ ਆਏਗੀ ਤੇ ਆਰਾਮ ਨਾਲ ਆਪਾਂ ਇਹਨੂੰ ਕੱਟ ਲਵਾਂਗੇ, ਇਹਦੇ ਪੀਸਿਸ ਬਹੁਤ ਆਰਾਮ ਨਾਲ ਹੋ ਜਾਣਗੇ। ਤੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗ ਰਹੀ ਹੋਏ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਵੀਂ ਨਵੀਂ ਰੈਸਪੀਜ਼ ਮੈਂ ਤੁਹਾਡੇ ਲਈ ਲੈ ਕੇ ਆਂਦੀ ਹੀ ਰਹਿੰਦੀ ਹਾਂ। ਇਸੇ ਚੈਨਲ ਦੇ ਉੱਤੇ ਮੇਰੀ ਹੋਰ ਵੀ ਬਹੁਤ ਵਧੀਆ ਵਧੀਆ ਰੈਸਪੀਜ਼ ਨੇ, ਤੁਸੀਂ ਜਾ ਕੇ ਮੇਰੇ ਚੈਨਲ ਤੇ ਦੇਖ ਸਕਦੇ ਹੋ। ਤੇ ਮੇਰੀ ਵੀ ਇਹ ਕੋਸ਼ਿਸ਼ ਰਹਿੰਦੀ ਕਿ ਤੁਹਾਡੇ ਲਈ ਮੈਂ ਵਧੀਆ ਤੋਂ ਵਧੀਆ ਰੈਸਪੀਜ਼ ਲੈ ਕੇ ਆਵਾਂ। ਹੁਣ ਆਪਾਂ ਨੇ ਵੀਹ ਮਿੰਟ ਲਈ ਰੱਖ ਦਿੱਤਾ ਸੀ, ਵੀਹ ਮਿੰਟ ਹੋ ਚੁੱਕੇ ਨੇ ਤੇ ਵੀਹ ਮਿੰਟ ਬਾਅਦ ਆਪਾਂ ਨੇ ਬਰਫੀ ਕੱਢ ਲਈ। ਹੁਣ ਇਹਨੂੰ ਆਪਾਂ ਕੱਟ ਕਰਾਂਗੇ ਤੇ ਬਹੁਤ ਹੀ ਈਜ਼ੀ ਆਪਣੀ ਜਿਹੜੀ ਬਰਫੀ ਹੈ ਕੱਟ ਹੋ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਸਵਾਦ ਕਲਰਫੁਲ ਆਪਣੀ ਰੈਸਪੀ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਇਹਨੂੰ ਟਰਾਈ ਕਰਕੇ ਦੇਖ ਸਕਦੇ ਹੋ। ਜੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ। ਇਸੇ ਤਰ੍ਹਾਂ ਦੀ ਆਪਾਂ ਹੋਰ ਵੀ ਨਵੀਂ ਨਵੀਂ ਰੈਸਪੀ ਤੁਹਾਡੇ ਲਈ ਲੈ ਕੇ ਆਵਾਂਗੇ। ਮੈਂ ਹੁਣ ਤੁਹਾਨੂੰ ਇੱਕ ਪੀਸ ਕੱਢ ਕੇ ਵੀ ਦਿਖਾ ਦਿੰਨੀ ਆ। ਤੇ ਕਾਫੀ ਜੰਮ ਗਈ ਹੈ, ਕਾਫੀ ਚਿਲਡ ਸੀਗੀ ਇਹ। ਤੇ ਮੈਂ ਤੁਹਾਨੂੰ ਤੋੜ ਕੇ ਵੀ ਇਹਦਾ ਕਲਰ ਦੇਖੋ ਕਿੰਨਾ ਵਧੀਆ ਕਲਰ ਆ ਗਿਆ ਬਰਫੀ ਦਾ ਤੇ ਖਾਣ 'ਚ ਵੀ ਬਹੁਤ ਮਜ਼ੇਦਾਰ ਬਣ ਕੇ ਤਿਆਰ ਹੋ ਗਈ ਹੈ। ਤੇ ਮੈਂ ਥੋੜ੍ਹਾ ਤੁਹਾਨੂੰ ਤੋੜ ਕੇ ਦਿਖਾ ਦਿੰਦੀ ਹਾਂ, ਅੰਦਰੋਂ ਇੰਨੀ ਸੌਫਟ ਹੈ, ਬਿਲਕੁਲ ਮੂੰਹ 'ਚ ਜਿਵੇਂ ਘੁਲ ਜਾਂਦੀ ਹੈ, ਇਸ ਤਰ੍ਹਾਂ ਦੀ ਆਪਣੀ ਤਿਆਰ ਹੋ ਚੁੱਕੀ ਹੈ। ਆ ਦੇਖੋ, ਤੁਸੀਂ ਵੀ ਖਾਓ ਤੇ ਇੰਜੋਏ ਕਰੋ ਤੇ ਆਪਾਂ ਮਿਲਾਂਗੇ ਹੁਣ ਇੱਕ ਨਵੀਂ ਰੈਸਪੀ ਨਾਲ। ਸਤਿ ਸ਼੍ਰੀ ਅਕਾਲ ਜੀ।